ਚਲੋ। ਓਏ ਆ ਜਾ ਟੱਟੀ, ਭੈਣ ਚੋ ਪੰਜ ਬੰਦੇ ਖੜੇ ਆ।
ਉਹ ਡੋਬਦਾ ਓਏ। ਚੱਲ ਚੱਲ ਚੱਲ। ਹਾਂਜੀ, welcome ਹੈ ਜੀ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। ਹੋਪ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਜੀ ਕਵਾਨਾ ਪੂਲ, ਪਿੰਡ ਖੜਿਆਲ ਦੇ ਵਿੱਚ ਬਹੁਤ ਸੋਹਣਾ ਪੂਲ ਬਣਿਆ ਉੱਥੇ। ਤੇ ਨਾਲ ਨੇ ਆਪਣੇ ਬਿੰਦਰ ਸਰਦਾਰ, ਕਰਨ ਲਾਹੜ ਜੀ, ਲਵਲੀ ਸੂਚ ਤੇ ਯਾਦਵਿੰਦਰ ਸੂਚ, ਹੁਸਨ ਫਤਿਹਗੜ੍ਹੀਆ।
ਲਵਲੀ ਨੇ ਓਏ ਲਵਲੀ ਨੇ ਸਟਾਈਲ ਸਿੱਟੀ।
ਜਮਾ ਸਹੀ ਬੋਲਿਆ ਓਏ, ਇੱਕ ਵੀ ਨਹੀਂ ਗਲਤ ਹੈਗਾ, ਜਮਾ ਸਹੀ ਬੋਲਿਆ।
ਹਾਂ ਮੰਨਦਾ ਤਾਂ ਚੋਟੀ ਦਾ ਬਲੌਗਰ ਬਣ ਗਏ ਪੂਰੇ ਤਕੜੇ ਆਪਾਂ।
ਮੈਂ ਤਾਂ ਝੋਟੀ ਦਾ ਕਿੰਗ ਹੈ।
ਸਤਿ ਸ੍ਰੀ ਅਕਾਲ ਜੀ ਬਿੰਦਰ ਸਰਦਾਰ ਸਾਹਿਬ, ਆਜੋ ਜੀ ਚੱਲੀਏ।
ਸਤਿ ਸ਼੍ਰੀ ਅਕਾਲ ਜੀ। ਆਉਣਾ ਜੀ, ਆ ਗਏ।
ਹਾਂ ਬਾਹਰ ਕਿਤੇ ਖੜੇ ਹੋ?
ਤੁਸੀਂ ਡਰਾਈਵ ਨਹੀਂ ਕਰ ਰਹੇ ਅੱਜ?
ਡਰਾਈਵ ਪਤਾ ਕੀ ਐਕਚੁਅਲੀ ਇਹ ਗੱਡੀ ਹੈ ਬਗਾਨੀ, ਇਹ ਤਾਂ ਆਪਣੇ ਪਿੰਡ ਦੀ ਗੱਡੀ, ਨਵਾਂ ਨਹੀਂ ਹੈਗਾ ਜੀ, ਇਹ ਆ ਹੁਸਨਪ੍ਰੀਤ ਸਿੰਘ,
ਆਹ ਬੰਦਾ ਨਵਾਂ ਆਇਆ ਡਰਾਈਵਰ
ਹੁਸਨ ਮੇਰਾ
ਪਿੰਡ।
ਵਿਲੇਜ ਫਤਿਹਗੜ੍ਹ ਸਾਹਿਬ। ਹਾਂ ਫਤਿਹਗੜ੍ਹ ਕੱਲਾ,
ਅੱਛਾ, ਵਿਲੇਜ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ।
ਹਾਂ ਬਹੁਤ ਦੂਰੋਂ ਆਇਆ।
ਹਾਂ ਠੀਕ ਹੈ ਜੀ।
ਆਓ ਜੀ ਡਰਾਈਵਿੰਗ ਸਾਂਭੋ ਤੁਸੀਂ।
ਮੇਰਾ
ਪਹਿਲਾਂ ਆਪ ਬਿਠਾਤਾ ਦੀ ਇਹਨੂੰ, ਹੁਣ ਲਾਇਆ ਹੈ ਕਿਉਂਕਿ ਗੱਡੀਆਂ ਇਹਨੇ ਕਈ ਲਾਤੀਆਂ, ਹੁਣ ਤੱਕ ਇਹਨੇ ਤਿੰਨ ਚਾਰ ਗੱਡੀਆਂ ਲਾ ਚੁੱਕਿਆ ਇਹ, ਵਰਨਾ ਗੱਡੀਆਂ ਬਾਈ ਦਾ ਪੱਲਾ।
ਮੈਂ ਤਾਂ ਆਪੇ ਕਹਿੰਦਾ
ਆਹ ਸੀਟ ਦੇਖੀ ਕਿੱਥੇ ਕਰਕੇ ਚਲਾਉਂਦਾ ਦੇਖੀ ਲੈ,
ਓਏ
ਲੈ
ਆਹ ਗੋਡਾ ਵੀ ਨਹੀਂ ਨਿਕਲਦਾ ਇੱਧਰ।
ਤੂੰ ਬਾਈ ਸਾਹਮਣੇ ਕਰ ਮੂੰਹ, ਇੱਧਰ ਕੀ ਹੈ ਪਿੱਛੇ, ਉਧਰ ਕਰ ਮੂੰਹ।
ਅਸੀਂ ਲੈ ਸਾਡੀ ਪ੍ਰਾਈਵੇਸੀ ਆ।
ਸਿੱਧੀ ਗੱਲ ਆ, ਕਦੋਂ ਵੀ ਥਾਪੜਾ ਪੈ ਸਕਦਾ ਉਰੇ।
ਐ ਕਰ ਥੱਲੇ ਉਤਰ ਜਿਹੜਾ ਨੂੰ ਕੋਈ ਦੁੱਖ ਆ।
ਹਾਂ ਐਂ ਕਰ। ਹਾਂ ਉਹ ਬੋਲ
ਖੜੀ ਖੜੀ ਦੋ ਅਸੀਂ
ਛੱਡੀ ਮੜਾ ਜਾ ਯਾਰ, ਮਾੜਾ ਮੋਟਾ ਦਾ ਯਾਰ ਬਾਬੇ
ਦੀਦੀ ਦੀ ਕੋਤੇ ਦੀ
ਪੰਕਜ ਨੂੰ ਜਾਣਦੇ ਆ ਸਹੀ ਉੱਥੇ ਦੇਖੀ
ਅਕਲ ਮਾੜੀ ਮੋਟੀ।
ਆਲਾ ਬਰੋਲਾ ਠਾਲਾ ਏ।
ਇਹਦਾ ਕੱਟਾ ਕੱਟਾ ਕੱਢ ਹੀ ਦੇਣਾ ਹੀ,
ਮੈਂ ਤਾਂ ਥਾਪੜਾ ਸਿੱਟੂ ਸਿੱਧੀ।
ਦੇਖ ਲਾਂਗੇ,
ਕੱਟਾ ਕੱਟੀ ਕੱਢ ਦੇਣਾ ਹੀ।
ਹਾਂ
ਸਿੱਧੀ ਗੱਲ ਹੈ, ਨਾਲੇ ਕਰਾਵਾਂਗੇ ਉੱਥੇ ਬੁਰਸ਼।
ਬਰਸ਼।
ਬੁਰਸ਼ ਦਾ ਨਾ ਵਧੀਆ ਹੋ।
ਲਾ ਤੋਰੋ ਓਏ ਗੱਡੀਆਂ ਚਾਰ ਪੋਪਲੇ, ਮੈਂ ਇੱਧਰ ਬਹਿਣਾ ਤੂੰ ਉੱਧਰ ਬਹਿ ਜਾ। ਓਏ ਹੈਵੀ ਡਰਾਈਵਰ ਕੁੱਤਾ ਮਾਰਤਾ ਦੀ, ਗੋਲੀ ਵਾਂਗੂ ਲੰਘਾਤੀ ਗੱਡੀ ਤੋਂ ਤੇਲ ਪਾਉਣ ਗਿਆ ਮੈਨੂੰ ਲੱਗਦਾ ਹੁਣ।
ਹਾਂ ਫਤਿਹਗੜ੍ਹ ਛੰਨਾ ਪਰਿਵਾਰ ਦਾ ਬਹੁਤ ਧੰਨਵਾਦ।
ਕਿਹੜਾ ਪਿੱਟ
ਬਹੁਤ ਬਹੁਤ ਧੰਨਵਾਦ।
ਇਧਰ ਬਿੰਦਰ ਸਰਦਾਰ ਜੀ ਬਹੁਤ ਸੋਹਣੀ ਕਬੱਡੀ ਖੇਡਦੇ ਰਹੇ।
ਚੱਲ ਬਈ ਬਿੰਦਰ ਦਾ ਕਹਿੰਦੇ ਨਾਮ, ਕਹਿੰਦੇ ਗਾਮਾ ਪਹਿਲਵਾਨ, ਕਹਿੰਦੇ ਗੁੱਟ ਦਾ ਪੀਰ ਕਹਿੰਦੇ ਦੀ ਇਹਨੂੰ ਕਹਿੰਦੇ। ਸੱਚੀ ਇਹ ਗੱਲ ਆ?
ਸੱਚੀ ਹੈ, ਸੱਚੀ ਹੈ।
ਹੈ?
ਕਿੱਧਰ ਲੰਘੇ ਓਏ?
ਲੈ ਦੋ ਬੰਦੇ ਹੋਰ ਚੜ੍ਹਦੇ ਨੇ, ਉਹ ਖੜ ਜਾ।
ਇਹ ਭੈਣ
ਓਹੋ ਚੱਲ ਇੱਧਰ ਆਪਾਂ ਚੜ ਲਿਆਉਣਾ ਚੱਲ।
ਜਦੋਂ ਤਾਂ ਐ ਹੁਣ ਆ ਗਿਆ ਹਨਾ, ਉਹ ਤਾਂ ਖੁੱਲੀ ਰੱਖਾਂਗੇ।
ਹਾਂ ਠੀਕ ਆ,
ਜਦੋਂ ਐਨ ਲਵੇ ਆ ਗਿਆ ਟਾਕੀ ਬੰਦ ਕਰ ਦਾਂਗੇ।
ਬਾ ਠੀਕ ਆ। ਬੇਇੱਜ਼ਤੀ ਕਰਨੀ ਆ ਵੀ ਉਹਦੀ ਬੰਦੇ ਦੀ, ਲੌਕ ਲਾ ਲਿਓ।
ਹਜੇ ਬੰਦ ਕਰ ਲਾ। ਹਾਂ ਹਜੇ ਬੰਦ ਕਰ ਲਾ, ਹਜੇ ਬੰਦ ਕਰ ਲਾ।
ਆਪਾਂ ਅੱਗੇ ਅੱਗੇ ਤੋਰੀ ਚੱਲਾਂਗੇ, ਕੋਈ ਚੱਕਰ ਨਹੀਂ।
ਹਾਂ
ਜਾ ਐਂ ਕਰ ਅੱਗੇ ਤੋਰੀ।
ਹਾਂ ਐਂ ਕਰ 20 ਰੁਪਏ, ਉਹ 20 ਰੁਪਏ ਫੜਾ ਦੀ ਉਰੇ ਪਏ
ਆਉਂਦੀ ਨਹੀਂ ਹੋਰ
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਹੈ। ਦੇਖਾਂ ਮਾੜੀ ਖੋਲ ਤਾਂ ਸੀ, ਖੋਲ ਕੇ ਰੱਖਾਂ।
ਲੈ ਆ ਗਿਆ, ਦੇਖੀ ਦੀ ਨਾ।
ਆ ਰਿਹਾ ਆ ਰਿਹਾ ਆ ਰਿਹਾ, ਸਾਹਮਣੇ ਦੇਖ ਰਿਹਾ।
ਤੋਰ ਲਾ, ਤੋਰ ਲਾ,
ਨਾ ਆ ਜਾਣ ਦੇ।
ਖੜ ਜਾ ਖੜ ਜਾ।
ਤੋਰ ਲਾ। ਚਲੋ।
ਲਵਲੀ ਸੂਚ ਆ ਮੇਰੇ ਵੀਰੋ। ਤੂੰ ਇੱਧਰਲੀ ਖੋਲ ਲਾ, ਇੱਧਰਲੀ ਖੋਲ, ਇੱਧਰ ਦੀ ਆ ਜਾ। ਐਂ ਕਹਦੇ ਕਹਦੇ ਕਹਦੇ, ਫਿਰ ਇੱਧਰਲੀ ਲਾ ਦੀ।
ਇੱਧਰ ਦੀ ਆ ਜਾ, ਕਰੇ ਐਂ ਕਰੇ ਕਹੀਂ। ਉਹ ਇੱਧਰ ਦੀ ਆ ਜਾ, ਉਹ ਇੱਧਰ ਦੀ ਆ ਜਾ, ਇੱਧਰ ਦੀ ਆ ਜਾ ਕਦੇ।
ਇੱਧਰ ਆ ਜਾ।
ਉਹ ਕਹੀ ਤਾਂ ਜਾਨੇ ਇੱਧਰ ਦੀ ਆ ਜਾ, ਆ ਜਾ,
ਆਇਆ ਓਏ, ਖੜ ਜਾ।
ਚੱਲ ਆ ਜਾ।
ਬਸ ਬਸ ਬਸ, ਹੁਣ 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 ਆਇਓ ਯਾਰ।
ਕਾਲੂ ਐ ਨਾ ਕਰੋ।
ਬਾਈ ਬੈਠ ਜਾ।
ਆ ਜਾ। ਉਹ ਲਾਭ ਚੱਲ ਰਿਹਾ ਨਾ, ਥੋੜਾ ਜਿਹਾ ਰੋਮਾਂਚਿਕ ਕਰ ਰਹੇ ਸੀ, ਰੋਮਾਂਚਿਕ
ਹੋਰ ਬਾਈ ਕੀ ਹਾਲ ਹੈ? ਰੋਮਾਂਚਕ ਐਡਵੈਂਚਰ
ਨਾ ਜ਼ਰੂਰੀ ਹੈ।
ਉਹ ਜ਼ਿਆਦਾ
ਯਾਦ ਆਉਂਦਾ, ਯਾਦ ਆਉਂਦਾ,
ਬੁਰਸ਼ ਕਰਾਦਾ।
ਆਉਂਦਾ ਯਾਦ। 2 ਮਿੰਟ ਐਨ ਵਧੀਆ ਕਰਾਇਆ ਵਰਕ।
ਆਉਣ
ਦੋ ਮਿੰਟ ਹੋਰ ਆ। ਇਹ ਵੀ ਗੱਲ ਤੇਰੀ ਠੀਕ ਆ।
ਵੇਟ ਐਂਡ ਵਾਚ ਕਹਿੰਦੇ ਨੇ।
ਜਦ ਘਰੇ ਲਾਉਣਾ ਦੇ ਉਹਨੂੰ ਵੀ ਬਹੁਤ ਵਾਰੀ ਏ।
ਕਿੱਥੇ ਜਾ ਦੇ ਘਰੇ ਲਾ, ਉਹ ਦੀ ਸਾਹਮਣੇ ਵਾਲਾ ਘਰ। ਉਹ ਲਾਲਾ ਯਾਰ ਫੋਨ ਆ,
ਕਹਿੰਦੇ ਕਿੱਥੇ ਆ ਗਿਆ, ਕਹਿੰਦੇ ਕਿੱਥੇ ਆ ਗਿਆ,
ਪੁੱਛ ਲਾ, ਇਕੱਲੇ ਬੰਦੇ ਕਰਕੇ ਖੜਾ ਯਾਰ।
ਕਹਿੰਦਾ 15 ਮਿੰਟ ਹੋ ਗਏ ਤੈਨੂੰ ਫੋਨ ਕਰੇ ਨੂੰ।
ਸਪੀਕਰ ਤੇ ਲਾ ਬਈ।
ਚੱਕਦਾ ਨਹੀਂ। ਓਏ ਆ ਜਾ ਟੱਟੀ ਭੈਣ ਚੋ, ਪੰਜ ਬੰਦੇ ਖੜੇ ਆ।
ਐਂ ਲਿਆਣੇ ਪੈਂਦੇ ਨੇ ਇਹ ਤਾਂ ਹੱਕ ਹੱਕ ਕੇ।
ਇਹ ਭੈਣ ਚੋ ਪੁੱਛਣ ਇਹਦਾ ਲਵਲੀ ਹੈ ਜਿਹੜਾ, ਇਹਦਾ ਲਵਲੀ ਹੈ ਜਿਹੜਾ ਆ ਗਿਆ ਟਾਈਮ
ਪਿੱਛੇ ਕਰ ਮਾੜੀ ਗੱਡੀ, ਗੇਟ ਦਿਖਾ ਉਹਦਾ ਲਾਲ। ਜਦੋਂ ਆਊਗਾ ਫਿਰ ਉਹਦੇ ਯੂਥ ਵੀ ਲਾਉਣੇ ਨਾ ਆਉਂਦੇ ਦੀ। ਪਿੱਛੇ ਕਰ ਬੈਕ, ਦੇਖ ਲਈ ਪਿੱਛੇ ਕੁਛ ਹੈ ਤਾਂ ਨਹੀਂ, ਕਲੀਅਰ ਹੈ।
ਐ ਕਰਨ ਵਾਲੀ ਡਰਾਈਵ
ਤੇ ਪਿੱਛੇ ਚ ਐਡਾ ਕੈਮਰਾ
ਬਸ
ਆਹੀ ਲੰਡਰ ਜਾਂ ਗੇਟ।
ਐ ਤੇਰੇ
ਯੈਸ,
ਉਹ ਆਇਆ ਭਾਈ,
ਤੇਰੇ ਵਾਲੀ ਡਰਾਈਵਰੀ ਨਹੀਂ ਡਰਾਈਵਰੀ ਤੇਰੇ ਵਾਲੀ ਨਹੀਂ ਹੋਈ।
ਲੱਤ ਮਾਰੂ ਉਰੋਂ ਪਰੇ ਵੀ ਮੜਾ ਦੇਖ, ਉਰੇ ਠੋਕੂ।
ਆ ਜਾ ਆ ਜਾ ਆ।
ਆ ਜਾ ਆ ਲਵੇ।
ਆ ਆ ਜਾ। ਕੌਰੀ ਵਾਲਾ ਵਗ ਗਿਆ ਭਾਈ ਹਰਖ ਕੇ, ਕਹਿੰਦਾ ਮੈਂ ਲਿਆਉਂ, ਕਹਿੰਦਾ ਜੂਤ ਲਾ ਕੇ।
ਓਏ ਗੇਟ ਤੇ ਲਿਆ ਕੇ ਥਾਪੜਾ ਲਈ ਇੱਕ।
ਮਗਰੋਂ ਦੇਖੀ ਭਾਵੇਂ।
ਮੈਂ ਕਹਿਣਾ ਦੋਨੀ ਘਰੇ ਰਹੋ, ਅਸੀਂ ਜਾਂਦੇ ਆ ਯਾਰ।
ਸਹੀ ਹੈ ਯਾਰ, ਖੁੱਲੀ ਜਵਾਕਾਂ ਦਾ ਕੀ ਕੰਮ ਹੈ,
ਓਏ ਚੱਲ ਓਏ, ਇਹ ਨਹੀਂ ਆਉਂਦੇ, ਚੱਲ ਓਏ ਚੱਲੀਏ, ਇਹ ਨਹੀਂ ਆਉਂਦੇ।
ਆ ਜਾ।
ਲਾ ਇਹਦੇ ਜੂਤ ਲਾ।
ਜਵਾਕਾਂ ਦਾ ਕੀ ਕੰਮ ਹੈ? ਚੱਲ ਚੱਲ ਚੱਲ, ਕਿੱਥੇ ਕਿੱਥੇ
ਓਏ ਓਏ ਓਏ, ਤੁਸੀਂ ਘਰੇ ਰਹੋ, ਡੁੱਬਣਾ ਜਾਇਓ। ਚੱਲ ਆਪਾਂ ਚੱਲਦੇ ਆਂ। ਲਾ ਲਓ ਟੱਕੇ, ਲਾ ਲਓ ਦੋਨੇ।
ਆ ਜਾ।
ਖੋਲਦੇ ਖੋਲਦੇ ਲੇਟ ਹੋ ਜਾਂਦੇ।
ਓਏ ਆ ਜਾ ਟੱਟੀ,
ਓਏ ਓਏ ਭੈਣ ਦੇ ਯਾਰ, ਖੰਭਾ ਦੀ ਸਾਈਡ ਤੇ।
ਆ ਜਾ ਫਿਰ।
ਲਵਲੀ, ਮੈਂ ਕਹਣਾ ਤੂੰ ਮੁੱਕਿਆ ਹੁਣ।
ਓਏ ਕਰਦਾ
ਉਹ ਖੜ ਜੋ, ਉਹ ਡਾਲ ਦੀ
ਐਂ ਤਾਂ ਤੇਜ਼ ਅਰਥ ਦੇਖ ਲੈ ਭੈਣ ਚੋਦੋ ਟੱਕ ਟੱਕ ਨਾ ਮੈਨੂੰ ਐ ਦੱਸ ਨਾ ਮਰੂਤੀ ਹੈ, ਐ ਟੱਕ ਮਾਰ
ਮਾਰਨਾ ਮਾਰ ਭੈਣ ਚ।
ਨਾ ਮਰੂਤੀ ਹੈ।
ਆਏ ਉਹ ਬਾਹਰ ਟੱਟ ਗਈ, ਉਹ
ਇੰਨਾ ਟਾਈਮ ਹੁੰਦਾ, ਇੰਨਾ ਟਾਈਮ ਹੁੰਦਾ, ਇੰਨਾ ਟਾਈਮ।
ਇੰਨਾ ਟਾਈਮ ਹੁੰਦਾ। ਲੈ ਚੱਲ ਖਿੱਚਦੇ ਕਰਾਂ ਬਈ, ਸ਼ਰਾਮ ਵਾਲੇ ਰੋਡ ਤੇ ਚੱਲ।
ਰੇਸਾ ਲਾਈ ਜਾਂਦੇ ਨੇ, ਰੇਸਾ ਲਾਈ ਜਾਂਦੇ ਨੇ, ਰੇਸਾ ਆ ਜਾਂਦੇ ਨੇ ਓਏ, ਖਿੱਚ ਲੇਗਾ।
ਰੇਸ ਲੱਗ ਰਹੀ ਆ ਭਾਈ ਓਏ, ਆ ਜਾਂਦੇ ਨੇ ਗੋਲੀ ਬਣਾਈ। ਏ ਆਊਟ ਸਾਈਡ ਕਰਤੀ, ਕਹਿੰਦਾ ਅੱਗੇ ਲੰਘਣਗੇ। ਉਹ ਪਰਲੀ ਸੜਕ ਤੇ ਆ ਰਹੇ ਨੇ ਸਹੀ, ਅਸੀਂ ਆਊਟ ਸਾਈਡ ਲਈ ਜਾਂਦੇ ਹਾਂ ਗੱਡੀ।
ਆਊਟਸਾਈਡ ਜਾ ਰਹੀ।
ਓਏ ਪੂੰਡ ਜੇ ਜਨਾ ਮਾਰੀ ਓਏ।
ਉਰੋਂ ਟਾਈਮ ਮਿਲ ਜੇ ਆਪਾਂ ਨੂੰ ਕੱਲਾ।
ਬਸ ਓਏ ਬਾਬੇ।
ਚੱਲ ਇੱਧਰ ਕਰ, ਇੰਡੀਕੇਟਰ ਦੇ ਦੇ ਛੇਤੀ।
ਚੱਲ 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 ਚੱਲ, ਰਾਈਟ ਮੁੜਨਾ ਰੋ ਆਪਾਂ ਤੇਜ਼।
ਬਸ ਉਰੀ ਮੋੜ ਦੇ ਤਾਂ।
ਅੱਗੇ ਉਰੇ ਕਿੱਥੇ ਹੈ? ਆਦੀ।
ਆਹੀ ਆ ਖੜਿਆ।
ਓਏ ਆ ਨਹੀਂ, ਓਏ ਅਗਲੀ।
ਚੱਲ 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 ਚੱਲ, ਆਦੀ ਆ ਮੁੜ ਆ ਉਹਨੇ। ਲਾਤੀ ਮੂਰੇ।
ਆਪਣੇ ਨਾਲ ਰੇਸ਼ਾ ਲਾਉਣਗੇ।
ਰੇਸਾ ਆਪਣੇ ਨਾਲ ਯਾਰ, ਸਾਡੇ ਨਾਲ ਰੇਸਾਂ ਲੱਗਣਗੀਆਂ।
ਮੇਰੀ ਇੱਧਰ ਕਰੀ, ਮੇਰੇ ਕਿਹੜੀ ਬਾਈ, ਜਦੋਂ ਮੈਨੂੰ ਐ ਕਰਕੇ ਮੈਨੂੰ ਤਾਂ ਗੁੱਸੇ ਬੜਾ ਚੜਦਾ। ਐ ਰੇਸਾਂ ਲਾਉਣਗੇ, ਕੱਚ ਦਾ 2 ਸਕਿੰਟਾਂ ਦੀ ਸੀ।
ਮਾਰ ਦੇ ਓਏ ਮੁੰਡਿਆ ਬ੍ਰੇਕ ਕਰਾਂ, ਅੱਗਿਓਂ ਚੜ੍ਹਦੇ ਗੱਡੀ ਘੁਮਾ ਕੇ।
ਆ ਪਾਣੀ ਨਿਕਲਣ ਲੱਗ ਰਿਹਾ।
ਕਬਾਨਾ ਪੂਲ ਫਾਰਮ।
ਉਰੀ ਨਾਲਾ ਬਾਰੇ।
ਪਿੰਡ ਖੜਿਆਲ ਕਹਿੰਦੇ ਮੇਰੇ ਵੀਰੇ। ਓ ਆ ਕੰਧ 'ਚ ਮਾਰ। ਹਾਂ, ਰੇਸਾਂ ਲਾਉਂਦੇ ਸੀ।
ਰੇਸਾਂ ਲਾਉਂਦੇ।
ਰੇਸਾਂ ਲਾਉਂਦੇ ਸੀ ਕਹਿੰਦੇ ਚੋਪਰਾ ਆ ਆਉਂਦੇ ਨੇ। ਬਿੰਦਰ ਮਾੜਾ ਤਾੜਾ ਫੜੀ ਕਰੀ ਆਉਣ ਸਰ ਉਹਨਾਂ ਦੀ ਚੰਗਾ। ਹਾਂ ਪੂਰੇ ਤੁਹਾਨੂੰ। ਓਏ ਦੁਬਾਰੇ ਜੰਮਣਾ ਪਊ ਪੁੱਤ, ਦੁਬਾਰੇ ਜੰਮਣਾ ਪਊ ਤੁਹਾਨੂੰ ਦੁਬਾਰੇ। ਹਾਂ, ਦੁਬਾਰੇ ਜੰਮ ਜੰਮ ਆਉਣਾ ਪਊ ਲਾਡੀ, ਸਾਡੇ ਨਾਲ ਰੇਸਾਂ ਲਾਉਣੀਆਂ ਨੇ ਜੀ। ਓਏ ਚੌਰਿਆ, ਰੇਸਾਂ ਲਵਾਉਂਦਾ ਦੀ ਮੁੱਲ ਆ ਓਏ।
ਓਏ ਆ ਕਹਿੰਦਾ ਸੀ ਅਸੀਂ ਕਾਹਨੂੰ ਲਾਈ ਆ। ਸਤਿ ਸ੍ਰੀ ਅਕਾਲ ਜੀ।
ਚੱਲ ਪਏ ਕਹਿੰਦੇ ਮੁੰਡੇ ਬਈ ਪੂਲ 'ਚ।
ਨੀ ਕਦੇ ਸੁਪਨੇ 'ਚ ਆਉਂਦੀ ਨਹੀਂ ਕੋਈ ਕੰਨਿਆ। ਆ ਬਾਹਰੇ ਜਨਤਾ ਨਹਾਉਣ ਲੈ ਰਹੀ ਆ ਬਈ, ਆਪ ਜਾ ਕੇ ਅੰਦਰ ਬਹਿ ਗਏ। ਓਏ ਅੰਦਰ ਆ ਕੇ ਬਹਿ ਗਏ ਭਾਈ। ਹੈਂ ਅਕਬਰ?
ਖਾ ਪੀ ਕੇ ਜਾਣਾ ਕਹਿੰਦੇ ਮੁੰਡੇ ਕਹਿੰਦੇ।
ਕੀ ਖਾਣਾ ਕੀ ਪੀਣਾ ਸੁਣਨੇ ਯਾਰ? ਕੋਕ ਸੁਣਨੇ ਪੀਣਾ ਹੋਊਗਾ। ਖਾਣਾ ਕੀ ਆ ਵੀਰੇ?
ਮੱਛੀ।
ਹੈਂ? ਦੇਖਾ ਮੂੰਹ ਕੀ ਅੱਖ ਬੁਰਸ਼। ਚੱਲ ਯਾਰ ਬਿੰਦਰ ਲੈ ਕੇ ਚੱਲ, ਉਰੇ ਬਹਿ ਗਏ ਤਾਂ ਯਾਰ ਆ ਕੇ। ਕਰਨ ਗਏ ਉਰੇ? ਕਰਨ ਗਏ ਉਰੇ?
ਚਲਾਤਾ ਇਹਨਾਂ ਨੇ, ਮੌਜ ਨਾਲ ਕਹਿੰਦੇ ਬੈਠੋ।
ਕਾਹਨੂੰ ਚਲਾਤਾ ਦਾ ਪੜਦਾ ਮਾਰਨ ਲੱਗ ਰਹੀ ਹੈ। ਹੈਂ?
ਮੁੱਖ ਮਹਿਮਾਨ ਹੈਗਾ।
ਲੈ ਕੋਕ ਪਾ ਕੇ ਫੜਾਓ ਪਹਿਲਾਂ ਸਾਰਿਆਂ ਨੂੰ। ਕੋਕ ਪਾ ਕੇ ਫੜਾਓ ਕਰਾਂ, ਮਿੰਟ ਮਾਰੋ।
ਆ ਮੁੰਡਾ ਸਿਆਣਾ, ਸਾਰੇ ਨੂੰ ਕਰ ਰਿਹਾ ਨਾ।
ਕੋਕ ਵਾਲੀ ਹੋ ਤੁਸੀਂ, ਪੀ ਕੇ ਕੋਕ। ਆ ਦੇਖ ਲੈ ਬਿੰਦਰ। ਲੈ ਤੂੰ ਲੈ।
ਦੇ ਯਾਰ
ਸਿਆਣਾ ਮੈਣਾ ਬੰਦਾ ਯਾਰ।
ਲਓ ਪੀਂਦਾ ਨਹੀਂ? ਚੱਲ ਮੈਂ ਪੀ ਲੈ, ਨਿਰੀ ਜ਼ਹਿਰ ਆਉਂਦਾ ਇਹ। ਬਿੰਦਰ ਉਹ ਤਾਂ ਫੇਲ ਨੇ ਬੰਦੇ ਅੱਗੇ ਤੋਂ ਨਹੀਂ ਲਿਆਉਣ ਵਾਲੇ ਹੈਗੇ ਨੇ ਅੱਗੇ ਤੋਂ ਹੈ ਨਹੀਂ ਬਾਹਰ ਅੰਦਰ ਵਾਲੇ।
ਬਾਹਰ ਅੰਦਰ ਨਹੀਂ ਹੈਗੇ।
ਚੱਲ ਬੋਬਲੇ ਲੈ ਬੋਡੀ ਦਿਖਾ ਦੇ ਕਰਾਂ ਪਹਿਲਾਂ, ਮਿੰਟ ਮਾਰ ਦਰਸ਼ਕਾਂ ਨੂੰ।
ਉਹਨਾਂ ਨੂੰ ਪਤਾ ਨਹੀਂ ਵੀ ਕੀ ਕਰਨਾ। ਬਾਡੀ ਦਾ ਦੇਖ।
ਚੰਗਾ ਚੰਗਾ ਆ ਓਏ, ਇਹ ਫੈਟ ਕਿਵੇਂ ਜੰਮ ਰਹੀ ਇੰਨੀ?
ਕੱਦ ਪਰ ਵੀ ਦਿਖਾਓ ਹੁਣ।
ਇੰਨੀ ਫੈਟ ਕਿਵੇਂ ਜੰਮ ਰਹੀ ਹੈ ਸਰੀਰ ਤੇ?
ਪਤਾ ਹੀ ਨਹੀਂ।
ਹੈ ਜੰਮਾ ਲਾਉਣਾ ਓਏ, ਸਰੀਰ ਬੜਾ ਚੋਟੀ ਦਾ, ਚੋਟੀ ਦਾ ਸਰੀਰ ਆ ਓਏ ਬਾਬੇ, ਭਲਵਾਨੇ ਲੱਗਦਾ ਓਏ।
ਐਂ ਹੈ। ਹੈਂ, ਪੱਕਾ ਚਮਣਾ ਇਹਨੂੰ ਮੈਨੂੰ ਐ ਵੀ ਉਹ ਕੱਢ ਕੱਪੜੇ, ਉਹ ਲੰਘ ਜਾਣਗੇ।
ਚੱਲ
ਚਲੋ ਬੰਦਾ ਦੇਖੋ ਕਿੱਥੇ, ਇਹਨਾਂ ਨੂੰ ਵੜਨ ਦੋ।
ਨਾ ਕੱਛਾ ਜਿਹਾ ਹੱਥ ਦੇਰ ਗਿਣਦਾ, ਠੰਡ ਲੱਗ ਰਹੀ ਹੈ।
ਕਿਹੜਾ ਵੜਦਾ? ਲੈ ਨਾ ਮਰਦਾ ਲੈ।
ਉਹ ਬਲੇ ਬੁਲਾ ਯਾਰ ਬਾਕੀਆਂ ਨੂੰ ਵੀ, ਤੇਰੇ ਸਾਥ ਕੇ ਓਏ।
ਆ ਓਏ
ਆਹ ਲਫਾਫਾ ਜਿਹਾ ਇੰਤਰਦਾ ਫਿਰਦਾ
ਗੱਲ ਤਾਂ ਸੁਣ ਲੈ, ਇਹਦੇ ਡਰ ਤੋਂ ਆਉਂਦਾ ਹੀ ਨਹੀਂ ਕੋਈ, ਆਉਂਦਾ ਹੀ ਨਹੀਂ ਕੋਈ।
ਹੈ। ਉਹ ਖੜ ਜਾ, ਬੌਲ ਮਾਰੀ ਜਾਣਾ ਓਏ। ਆ ਜਾਓ ਘੋ ਕੇ ਪੀਣਾ ਉਰੇ ਬਾਦੀ।
ਓਏ ਇਹਨੂੰ ਉਹਦੇ ਕਰੇ ਉੱਤੇ ਸਿਰ ਤੇ ਚੜਨ ਵਾਲਾ।
ਲਾਡੀ ਕੋਲੇ ਆ ਉਹ ਟੋਪਾ ਲਿਆ ਸੀਗਾ।
ਕੀ ਓਏ
A few minutes later.
ਸਵੀਮਰੇ ਲੱਗਦਾ ਬਾਬੇ ਜਾ ਓਏ, ਬਾਲਾ ਘੈਂਟ ਲੱਗ ਰਿਹਾ ਬਾਬੇ ਤੋਂ ਲੱਗੇ।
ਹਲੇ ਤਾਂ ਐਨਕਾਂ ਲਿਆਉਣਾ ਮੈਂ, ਖੜ ਜਾ ਮਾੜੀ
ਕਿਹੜੇ ਤੋਂ ਤੋਂ
ਆਹ ਦੇਖੀ ਆ ਗਈ ਆ ਉਹ ਜੰਗਲਾਤ ਮਹਿਕਮਾ।
ਖੁੱਲੇ ਖੁੱਲੇ ਖੁੱਲਾ ਅਸਮਾਨ ਹੈ।
ਉਹ ਕਿੱਥੇ ਨੇ ਯਾਰ? ਉਹ ਕੀ ਕਰੀ ਜਾਂਦੇ ਨੇ ਉੱਥੇ?
ਕੌਰੀ ਵਾਲਾ ਟੂਪ ਲਾਉਂਦਾ।
ਉਹ ਜ਼ਿਆਦਾ ਆ ਜਾ ਮਾਰ ਛਾਲ ਯਾਰ, ਪੇਜ ਲੱਭ ਲਈ ਇਹਨਾਂ ਨੂੰ। ਇਹ ਲੈ ਤੇਰੇ ਸਾਥ ਕੇ ਓਏ, ਤਾਕੜੇ ਨੇ ਭਾਈ ਜੋਬਰਾ।
ਇੱਕ ਇੱਕ ਡੁਬਕੀ ਲਵਾਉਣੀ ਕਿ ਜਿਹਾ ਕਰਦਾ।
ਉਹ ਆ ਗਿਆ ਕੌਰੀ ਦਾ ਮੁੰਡਾ ਏ ਆ ਓਏ ਤੇਰੇ ਸਾਥ ਕੇ।
ਓਏ ਮੈਂ ਜਾਂਦਾ ਓਏ, ਓਏ ਗੱਲ ਸੁਣ ਓਏ, ਸੁਣ ਓਏ, ਗੱਲ ਤਾਂ ਸੁਣ ਲੈ ਓਏ, ਮੈਂ ਜਾਦ ਕੋਲ ਜਾਣਾ ਥੱਲੋਂ ਦੀ, ਥੱਲੋਂ ਦੀ।
ਹਾਂ ਭੱਜਾ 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 ਥੱਲੋਂ ਦੀ ਭੱਜ, ਚੱਲ ਚੱਲ। ਉਹ ਡੋਬਦਾ ਓਏ, ਉਹ ਡੋਬਦਾ ਜਵਾਕਾ।
ਟੁੱਟ ਗਿਆ ਕੰਮ, ਟੁੱਟ ਗਿਆ। ਉਹ ਤੇਰੀ ਭੈਣ ਦੀ ਤੇਰੀ ਮਾਂ ਪਤਾ ਨੀ ਕੀ ਆ ਗਿਆ।
ਓਏ ਉੱਤੋਂ ਮਾਰੀਏ ਛਾਲ।
ਉੱਤੋਂ ਲਾਓ ਛਾਲ, ਉੱਪਰ ਆ ਜਾ। ਨਾ ਨਾ ਤੂੰ ਕੌਣ ਕਹਿੰਦਾ ਆ ਜਾ ਆ ਜਾ ਆ ਜਾ ਆ ਜਾ
ਜਦ ਗਾਲਾਂ ਖਾਊ, ਜਦ ਗਾਲਾਂ ਖਾਊ, ਜਦ ਗਾਲਾਂ। ਉੱਪਰੋਂ ਨਹੀਂ ਮਾਰਨੀ, ਉੱਪਰੋਂ ਛਾਲ ਨਹੀਂ ਮਾਰਨੀ। ਉਹ ਉੱਥੇ ਉਹ ਆ।
ਆ ਜਾ, ਕੱਲਾ ਫੜ ਲਿਆ ਓਏ ਤੇਰੀ ਬਾਹ ਨੂੰ।
ਟੁੱਟ ਗਿਆ ਕੰਮ ਦਾ।
ਕੌਰੀ ਵਾਲੇ ਦਾ ਮਨਾਰ ਗਿਆ ਭਾਈ ਮੋਰ ਕੱਲੇ ਦਾ।
ਓਏ ਓਏ ਪੇਕ ਡੋਲੇਗਾ ਓਏ ਓਏ
ਉਹ ਪੈਗ ਡੋਲੇਗਾ ਵਾ ਬਾਈ ਦਾ। ਆ ਜਾ ਪਿੰਦਰਾ,
ਚੱਲੀਏ।
ਆਜੋ ਬਾਹਰ ਆਜੋ।
ਵਿੱਚ ਡੁਬੋ ਕੇ ਰੱਖੇ ਇੱਕ ਅੱਧਾ ਮਿੰਟ, ਫਿਰ ਪਤਾ ਲੱਗਦਾ ਹੁਣ ਇਹ ਉੱਠੂਗਾ।
ਉਹ ਮਰ ਜੂਗਾ। ਕੌਣ ਆ ਓਏ? ਲਵਲੀ ਹੈ। ਉਹ ਫਿਰਦਾ ਸਵਿਮਰ ਓਏ, ਆ ਜਾ, ਆਉਣ ਦੇ ਛਾਲ।
ਓਏ ਆ ਜਾ ਪੰਕਜ, ਇਹਨੂੰ ਕਿਵੇਂ ਡੇਗੇ?
ਖੜ ਜਾ, ਖੜ ਜਾ, ਖੜ ਜਾ, ਉਹ ਆ ਗਿਆ। ਆਇਆ ਇਹ ਲੈ ਤੇਰੇ ਸਾਥ ਕੇ ਓਏ। ਆ ਦੇਖੀ ਜਵਾਕ ਪਿੱਛੇ ਪੈ ਰਹੇ ਨੇ। ਉਹ ਤੇਰੀ ਭਾਂ ਨੂੰ ਫੋਨ 'ਚ ਪਾਣੀ ਪਾਤਾ ਓਏ। ਉਹ ਆਇਆ ਲਾਡੀ, ਲੈ, ਉਹ ਡਰੀ ਜਾਂਦਾ। ਆ ਗਿਆ। ਨਸ਼ਿਆਂ ਨੂੰ ਛੱਡੀਏ ਵੀਰ ਜੀ, ਗੁਰੂ ਵਾਲਾ ਬਣੀਏ ਵੀਰ ਜੀ। ਆ ਫਿਰਦੇ ਨੇ ਝੂਟੇ ਬਈ। ਉਹ ਪੌੜੀਆਂ ਰਾਹੀਂ ਉਤਰਦਾ ਓਏ, ਡਰਦਾ ਗਾ। ਬਾਹਰ ਛਾਲ ਮਾਰ ਉਤੇ ਓਏ। ਉਹ ਖਿੱਚ ਖਿੱਚ ਉਹਨੂੰ ਓਏ, ਡਰਦਾ ਉਹ। ਉਹ ਸੁਣਾ, ਖਿੱਚ ਕੇ ਲਿਆ, ਡਰਦਾ ਉਹ ਪਾਣੀ ਤੋਂ। ਲਿਆ ਲਿਆ, ਉਹ ਬਲੇ ਜਾਈ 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 ਜਾਈ, ਉਹ ਡਰਦਾ ਉਹ। ਲਿਆ ਇੱਧਰ ਲਿਆ, ਘੜੀਸ ਕੇ, ਘੜੀਸ ਕੇ ਲਿਆ ਉਹਨੂੰ। ਇਹ ਲੈ, ਡਰਦਾ। ਚੱਲ, ਚੱਲ, ਚੱਲ। ਇਹ ਲੈ, ਚਾਚੂ ਫਸ ਗਿਆ ਕੱਲਾ ਬਈ।
ਓਏ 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 ਓਏ, ਆ ਬੜਾ ਬੈਠਾ ਓਏ। ਲਾਡੀ ਦਾ ਮੂੰਹ ਨਹੀਂ ਪਿੱਛੇ, ਲਾਡੀ ਨੂੰ ਕਹੋ ਓਏ ਖੜ ਜਾ।
ਕਟਾਈ ਕਟਾਈ। ਪਿੰਦਰਾ ਪਿੰਦਰਾ। ਉਹ ਨਸ਼ਿਆਂ ਨੂੰ ਛੱਡੀਏ ਵੀਰ ਜੀ, ਗੁਰੂ ਵਾਲਾ ਬਣੀਏ ਵੀਰ ਜੀ। ਉਹ ਕੀ ਹੈ ਉਹ ਹੈ?
ਉਹ ਆ ਗਿਆ, ਉਹਦੀ ਬਣਾ।
ਉਹਦਾ ਲੈਣਾ ਡੱਕਿਆ ਫਿਰਦਾ ਭਾਈ, ਦੋ ਤਿੰਨ ਵਾਰ ਤਲਸ ਕੇ ਠੀਕ ਗਿਆ ਉਹ। ਉਹ ਫਿਰਦਾ ਜਮੀ ਕੰਧ ਨਾਲ, ਉਹ ਜਾਂਦਾ ਪਰਲੀ ਸਾਈਡ। ਇਹ ਲੈ ਆ ਗਿਆ ਆ ਤੇਰੇ ਸਾਥ, ਕਹਿੰਦਾ ਫੋਕਸ ਇੱਧਰ ਹੈ, ਕਹਿੰਦਾ ਬੋਤਲ ਲੱਗਣੀ ਮੇਰਾ। ਕੀ ਹਾਲ ਬਾਈ? ਆ ਲੈ ਰਿਹਾ ਕਹਿੰਦੇ ਸਵਾਦ ਅਸਲੀ। ਪੈਰ ਵੀ ਉੱਪਰ ਭੈਣ ਚੋ, ਸਰ ਵੀ ਉੱਪਰ, ਤੈਰਦਾ ਕਿਵੇਂ ਫਿਰਦਾ ਇਹ? ਚੱਲ ਆ ਗਿਆ, ਆ ਗਿਆ। ਇੱਧਰ ਬਈ ਮੰਗ ਆਈ ਆ, ਕਹਿੰਦੇ ਇੱਧਰ ਆ ਜਾ। ਓਏ ਲਾਡੀ ਤੇ ਪੈ ਗਏ, ਲਾਡੀ ਕਿਹੜੀ ਪੈ ਗਏ ਓਏ। ਚੱਲ ਓਏ।
ਸੁਣ ਤਾਂ ਲੈ, ਮੇਰੀ ਗੱਲ ਸੁਣ।
ਹਾਂ।
ਉਹ ਪੁਲ ਤੱਕ ਦੀ ਰੇਸ ਆ, ਠੀਕ ਆ?
ਛੋਟੀ ਕਿਹੜੇ ਕਿਹੜੇ ਦੀ?
ਆ ਸਾਰਿਆਂ ਦੀ।
ਹਾਂ, ਪੁਲ ਉਹ ਨਾ ਨਾ, ਆਹ ਕੰਧ ਤੋਂ ਪਰਲੀ ਕੰਧ ਤੇ ਜਾਣਾ।
ਓਏ ਇੱਕ ਮਿੰਟ ਰੁਕੋ, ਮੇਰੀ ਗੱਲ ਸੁਣ।
ਨਾ। ਹਾਂ।
ਪੁਲ ਤੱਕ ਨਹੀਂ,
ਪੁਲ ਨਹੀਂ ਬਈ, ਅਗਲੀ ਕੰਧ ਹੈ।
ਮੇਰੀ ਗੱਲ ਸੁਣ, ਇੱਕ ਦੂਜੇ ਨੂੰ ਫੜ ਵੀ ਸਕਦੇ ਆ।
ਹਾਂ ਹਾਂ, ਠੀਕ ਆ, ਨਾ ਨਾ, ਫੜ ਸਕਦੇ ਆ। ਚੱਲ।
ਮੇਰੀ ਗੱਲ ਸੁਣ, ਉੱਪਰੋਂ ਛਾਲ ਮਾਰਨੀ ਆ ਭੱਜ ਕੇ।
ਜਦੋਂ ਮੈਂ ਨਾ ਨਾ ਉਰੀ ਕੰਧ ਨਾਲ ਲੱਗਾ ਓਏ, ਮੈਂ ਸਟਾਰਟ ਕਹਿ ਦੂੰਗਾ, ਉਹਦੀ ਭੱਜ ਲਿਓ। ਚੱਲ ਪਿੱਛੇ ਜਾ, ਪਿੱਛੇ ਓਏ।
ਓਏ ਉਹ ਡੁੱਬੂਗਾ ਓਏ।
ਰੈਡੀ, ਸਟਾਰਟ, ਚੱਲ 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 ਚੱਲ। ਬਿੰਦਰੇ ਜਿੱਤੂ ਮੈਨੂੰ ਲੱਗਦਾ ਆਹ ਰੇਸ ਤਾਂ, ਬਿੰਦਰ ਜਿੱਤੂ ਪਈ। ਆ ਜਾਂਦਾ ਝੋਟਾ ਕੱਲੀ, ਇਹ ਕਿੱਥੇ ਦੱਬਦਾ। ਚੱਲ ਬਿੰਦਰਾ, ਤੇਰਾ ਮੁਕਾਬਲਾ ਨਹੀਂ ਹੁੰਦਾ ਬਾਈ। ਤੇਰੇ ਸਾਥ ਕੇ ਤੇਰੇ ਦਾ ਮੰਗ ਰਹੇ ਨੇ ਕਿ ਕੌੜੀ ਵਾਲੇ ਉਰੀ ਦਾ ਆ ਫਿਰਦੇ ਨੇ ਫੇਲ ਜਮੀ ਆਦਾ ਉਹੀ ਫਿਰਦੇ ਨੇ ਪੈਰ ਲਾ ਕੇ, ਤੈਰਨਾ ਤੁਰਨਾ ਨਹੀਂ ਆਉਂਦਾ ਇਹਨਾਂ ਨੂੰ ਭਈ। ਬਿੰਦਰ ਜੇਤੂ ਆ ਬਾਈ ਮੁਕਾਬਲੇ ਤੋਂ, ਸੈਕਿੰਡ ਨਾਲ ਵਾਹਿਦ ਹੈ, ਥਰਡ ਹੁਸਨ ਫਤਿਹਗੜ੍ਹ ਆ।
ਜਾਣ ਕੇ ਨਹੀਂ ਉਹ ਭੱਜੇ ਨਹੀਂ।
ਆ ਲਾਡੀ ਹੁਰੀ ਫੇਲ ਨੇ ਭਈ ਜਮੀ। ਆਹੋ, ਭੱਜਿਆ ਜਾਂਦੀ ਨਹੀਂ। ਬੋਤਲਾਂ ਅੰਦਰੇ ਖੋਲ ਰੱਖੀਆਂ ਨੇ ਭਾਈ ਇਹਨਾਂ ਨੇ ਪੂਲ ਦੇ। ਉਹ ਭਈਆ ਇੰਪੀਰੀਅਲ ਬਲੂ।
ਉਹ ਬੰਦ ਕਰ ਦੇ ਉਹ ਬਸ।
ਲੈ ਬਾਈ, ਮੈਂ ਆ ਗਿਆ। ਲੈ ਵੀ ਮਿੱਤਰੋ, ਬਹੁਤ ਹੋ ਗਿਆ ਵਲੌਗ, ਹੁਣ ਵਾਰੀ ਆ ਗਈ ਆਪਣੀ ਵੀ ਨਹਾਉਣ ਦੀ ਤੇ ਆਪਾਂ ਵੀ ਚੱਲੇ ਹੁਣ ਪੂਲ ਦੇ ਅੰਦਰ। ਬਾਕੀ ਬਾਅਦ ਚ ਬਣਾਵਾਂਗੇ ਵਲੌਗ ਜਿਹੜਾ ਰਹਿ ਗਿਆ। ਚੱਲ ਤੂੰ ਰਹਿ ਗਿਆ ਇਕੱਲਾ, ਚੱਲ ਬਸ ਮੰਗ ਜਾ। ਚੱਲ ਓਏ, ਏ ਤੇਰੇ ਸਾਥ ਗਏ ਓਏ ਤੇਰੇ। ਇਹਦੀ ਨੀਕਰ ਚ ਬੋਬਲੇ ਜਾਣ ਕੇ ਕਰਦਾ। ਚੱਲ ਚੱਲ ਚੱਲ।
ਓਏ ਸੱਟ ਲੱਗੀ, ਉਹ ਖਰਚਾ ਸੱਚੀ। ਓਏ।